ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸਰ, ਕੀ ਮਾਮਲਾ ਜਿਹੜਾ ਗੱਡੀ ਤੁਸੀਂ ਲਿੱਤੀ ਸੀ ਨਾ, ਕੀ ਹੋਇਆ ਗੱਡੀ ਨੂੰ?
ਇਹ ਜੀ ਅਸੀਂ ਅ, ਦੋ ਹਜ਼ਾਰ ਚੌਵੀ ਦੇ ਸੱਤਵੇਂ ਮਹੀਨੇ ਤੇ ਜੁਲਾਈ ਦੇ ਵਿੱਚ ਇਹ ਗੱਡੀ ਅ, ਕੀ- ਖਰੀਦੀ ਸੀਗੀ।
ਕਿਹੜੀ ਕੰਪਨੀ?
ਅ, ਇਹ ਹੈਗੀ ਟਾਟਾ ਨੈਕਸਨ। ਤੇ ਅਸੀਂ ਪਹਿਲਾਂ ਬਠਿੰਡੇ ਇਹਨਾਂ ਦੀ ਏਜੰਸੀ ਹੈ ਸਿੱਧੂ ਮੋਟਰ, ਉਹਨਾਂ ਨਾਲ ਅਪਰੋਚ ਕੀਤੀ ਸੀਗੀ। ਉਹਨਾਂ ਨੇ ਉੱਥੇ ਗੱਡੀ ਉਪਲਬਧ ਨਹੀਂ ਸੀ, ਉਹਨਾਂ ਨੇ ਆਪਣੇ ਇੱਥੇ ਜਿਹੜੀ ਮਾਨਸਾ ਬ੍ਰਾਂਚ ਹੈ, ਇੱਥੋਂ ਸਾਨੂੰ ਗੱਡੀ ਉਪਲਬਧ ਕਰਵਾਈ ਸੀਗੀ। ਜਿਵੇਂ ਜਿਵੇਂ ਅਸੀਂ ਇਹ ਗੱਡੀ ਯੂਜ਼ ਕੀਤੀ, ਇਹਦੇ ਵਿੱਚ ਸਾਨੂੰ ਕੁਝ ਪ੍ਰੋਬਲਮ ਦਿਖਾਈ ਦੇਣ ਲੱਗੀਆਂ। ਜਿਵੇਂ ਇੱਕ ਤਾਂ ਇਹ ਆਟੋਮੈਟਿਕ ਚੱਲਦੀ ਚੱਲਦੀ ਜਿਵੇਂ ਆਪਾਂ ਗੱਡੀ ਬੰਦ ਹੋ ਜਾਂਦੀ ਹੈ, ਮਤਲਬ ਗੱਡੀ ਚਾਬੀ ਅੰਦਰ ਹੁੰਦੀ ਹੈ, ਸਟਾਰਟ ਗੱਡੀ ਬੰਦ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਦੀ ਬੈਟਰੀ ਦੇ ਵਿੱਚ ਪ੍ਰੋਬਲਮ ਆ ਗਈ। ਉਹ ਇਹਨਾਂ ਨੇ ਚਲੋ ਨਵੀਂ ਧਰਤੀ, ਅਸੀਂ ਸੋਚਿਆ ਵੀ ਤਕਨੀਕੀ ਨੁਕਸ ਨੇ, ਚਲੋ ਠੀਕ ਕਰਤੇ, ਓਕੇ ਆ। ਹੁਣ ਸਾਨੂੰ ਲੇਟੈਸਟ ਪਤਾ ਲੱਗਿਆ ਵੀ ਇਹਦੇ ਅਹ, ਕਈ ਥਾਵਾਂ ਤੇ ਜਰ ਪੈਣੀ ਸਟਾਰਟ ਹੋ ਗਈ। ਹੁਣ ਉਹ ਗਲਣੀ ਸ਼ੁਰੂ ਹੋ ਗਈ ਹੈ ਕਾਫੀ, ਅਹ, ਮਤਲਬ ਕਿ ਬਿਸਕੁਟ ਜਿੰਨੀ ਜਗ੍ਹਾ ਗਈ, ਬੋਨਟ ਦੇ ਅੰਦਰ ਅ, ਖਿੜਕੀਆਂ ਦੇ ਜਿੰਨੇ ਵੀ ਕੋਣ ਬਣੇ ਹੋਏ ਨੇ ਸਾਰੇ ਕਿਤੇ ਮਤਲਬ ਉਹ ਜਰ ਪੈਣੀ ਸਟਾਰਟ ਹੋ ਗਈ ਹੈ। ਅਸੀਂ ਇਹਨਾਂ ਨਾਲ ਸੰਪਰਕ ਕੀਤਾ, ਨਿੱਜੀ ਤੌਰ ਤੇ ਮਿਲੇ ਵੀ ਤੁਸੀਂ ਇਸ ਗੱਡੀ ਇਸ ਤਰ੍ਹਾਂ ਜਰ ਪੈਣ ਲੱਗੀ, ਵਾਰ-ਵਾਰ ਪ੍ਰੋਬਲਮ ਆ ਰਹੀਆਂ ਨੇਗੀਆਂ, ਸਾਨੂੰ ਇਹਦਾ ਹੱਲ ਕਰਕੇ ਦਿਓ। ਇਹ ਕਹਿੰਦੇ ਵੀ ਅਸੀਂ ਠੀਕ ਕਰ ਦਿੰਦੇ ਹੈਗੇ। ਦੇਖੋ, ਇੱਥੇ ਮੈਨੇਜਰ ਨੇ ਜੀ ਇਹਨਾਂ ਦੇ, ਇਹਨਾਂ ਨੂੰ ਮਿਲੇ ਸੀਗੇ ਅਸੀਂ।
ਇੱਥੇ ਕਿਸ ਨੂੰ ਮਿਲੇ ਸੀ, ਕੌਣ ਹੈ ਇੱਥੇ
ਤੇ ਜਦੋਂ ਇਹਨਾਂ ਨੇ ਮੇਰੀ ਗੱਲ ਨਾ ਸੁਣੀ, ਫਿਰ ਮੈਂ ਆਪਣੇ ਬੀਕੇਯੂ ਕਿਸਾਨ ਜਥੇਬੰਦੀ, ਇਹਨਾਂ ਦੇ ਜਗਸੀਰ ਸਿੰਘ ਜੀ ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਸੰਪਰਕ ਕੀਤਾ। ਫਿਰ ਉਹਨਾਂ ਨਾਲ ਵੀ ਆ ਕੇ ਅਸੀਂ ਦੋ ਵਾਰ ਇਹਨਾਂ ਨੂੰ ਮਿਲ ਕੇ ਗਏ ਹੈਗੇ, ਪਰ ਇਹਨਾਂ ਨੇ ਸਾਡਾ ਕੋਈ ਹੱਲ ਨਹੀਂ ਕੀਤਾ। ਇਹ ਹੁਣ ਕਹਿ ਰਹੇ ਨੇ ਵੀ ਗੱਡੀ ਅਸੀਂ ਤੁਹਾਡੀ ਰਿਪੇਅਰ ਕਰਕੇ ਦੇ ਦਿੰਦੇ ਹਾਂ। ਦੇਖੋ, ਰਿਪੇਅਰ ਅਸੀਂ ਤਾਂ ਕਰਵਾਈਏ ਜੇ ਅਸੀਂ ਪੁਰਾਣੀ ਖਰੀਦੀ ਹੋਵੇ, ਅਸੀਂ ਗੱਡੀ ਨਵੀਂ ਲਈ ਆ।
ਇਹ ਲੈ ਕੈਸ਼ ਲੈਤੇ ਜਾਂ ਕਿਵੇਂ?
ਅਹ ਇਹ ਅਸੀਂ ਪੰਜ ਲੱਖ ਰੁਪਏ ਇਹਨਾਂ ਨੂੰ ਕੈਸ਼ ਦਿੱਤਾ ਸੀਗਾ ਜੀ ਤੇ ਸਾਢੇ ਛੇ ਲੱਖ ਰੁਪਏ ਦਾ ਅਹ, ਮਤਲਬ ਲੋਨ ਕੀਤਾ ਸੀਗਾ। ਉਹਦੇ ਕਿਸ਼ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਅਹ, ਤੇਰਾਂ ਹਜ਼ਾਰ ਅੱਠ ਸੌ ਰੁਪਏ ਮੇਰੀ ਕਿਸ਼ਤ ਹੈ ਜਿਹੜੀ ਹਰ ਮਹੀਨੇ ਕੱਟੀ ਜਾਂਦੀ ਹੈ। ਤੇ ਦੇਖੋ, ਅਸੀਂ ਆਪਣੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ ਇਹ ਗੱਡੀ ਲਈ ਹੈ, ਪਰੰਤੂ ਇਹ ਇਹਨਾਂ ਨੇ ਮੈਨੂੰ ਇੰਨਾ ਘਟੀਆ ਪ੍ਰੋਡਕਟ ਦਿੱਤਾ, ਪੁਰਾਣੀ ਗੱਡੀ ਦੇ ਉੱਤੇ ਰੰਗ ਕਰਕੇ ਜਿਹੜਾ ਮੈਨੂੰ ਇਹਨਾਂ ਨੇ ਅਹ, ਗੱਡੀ ਦਿੱਤੀ ਹੈ। ਤੇ ਸਾਡਾ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮੈਂਟਲੀ ਤੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਹਰਾਸ ਕੀਤਾ ਗਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਜਾਂ ਤਾਂ ਸਾਨੂੰ ਗੱਡੀ ਨਵੀਂ ਬਦਲ ਕੇ ਦੇ ਦੇਣ ਤੇ ਜਾਂ ਫਿਰ ਸਾਡੀ ਜਿਹੜੀ ਅਮਾਉਂਟ ਦਿੱਤੀ ਹੈ ਉਹ ਸਾਡੀ ਵਾਪਸ ਕਰ ਦੇਣ। ਮੇਰੀ ਇਹ ਬੇਨਤੀ ਹੈ। ਤੇ ਨਾਲ ਮੈਂ ਇੱਕ ਹੋਰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਨੇ ਜਾਂ ਜੋ ਵੀ ਮੇਰੀ ਗੱਲਬਾਤ ਜਿਹਨਾਂ ਤੱਕ ਪਹੁੰਚੂਗੀ, ਕਿ ਇਹ ਪ੍ਰੋਡਕਟ ਹੈ ਜਿਹੜਾ, ਇਹ ਤੇ ਬਿਲਕੁਲ ਯਕੀਨ ਨਾ ਕਰਿਓ। ਇਹ ਪੁਰਾਣੀਆਂ ਗੱਡੀਆਂ ਤੇ ਰੰਗ ਕਰਕੇ ਇਹ ਲੋਕਾਂ ਨੂੰ, ਗਾਹਕਾਂ ਨੂੰ ਇਹ ਵੇਚ ਰਹੇ ਨੇਗੇ। ਇਹਦਾ ਕੋਈ ਭਰੋਸਾ ਨਹੀਂ ਹੈਗਾ।
ਲੋਕੇਸ਼ਨ ਕਿੱਥੇ ਹੈ ਜੀ, ਆਪਾਂ ਜਗ੍ਹਾ ਦੀ ਗੱਲ?
ਇਹ ਅਸੀਂ ਹੁਣ ਮਾਨਸਾ ਖੜੇ ਆ ਜੀ, ਆਹ ਆਪਣਾ ਅਮ, ਕੈਂਚੀਆਂ ਦੇ ਕੋਲ ਹੈ ਮਾਨਸਾ, ਤਿੰਨ ਕੋਨੇ ਦੇ, ਤੇ ਇੱਥੇ ਅਸੀਂ ਗੱਡੀ ਖਰੀਦੀ ਤੇ ਇਸੇ ਕਰਕੇ ਅੱਜ ਅਸੀਂ ਇਹ ਧਰਨਾ ਦਿੱਤਾ ਗਾ ਤਾਂ ਕਿ ਸਾਨੂੰ ਕੋਈ ਇਨਸਾਫ ਮਿਲ ਸਕੇ।
ਕੀ ਨਾਮ ਹੈ?
ਜਗਰਾਜ ਸਿੰਘ ਮਾਨਸਾ ਜੀ, ਸੀਨੀਅਰ ਮੀਤ ਪ੍ਰਧਾਨ ਬਲਾਕ ਮਾਨਸਾ।
ਹਾਂਜੀ, ਕੀ ਕਹਿਣਾ ਚਾਹੋਗੇ? ਮਜਬੂਰ ਹੋ ਕੇ ਇਹ ਧਰਨਾ ਲਾਉਣਾ ਪਿਆ ਨਾ ਕਿ ਰਾਜ ਰਸਤੇ ਸਾਹਮਣੇ, ਕੀ ਮਾਮਲਾ ਪੂਰਾ?
ਇਹ ਇੱਕ ਕਾਰਨ ਹੈਗਾ, ਇੱਕ ਜਵਾਹਰ ਕੇ ਪਿੰਡ ਦਾ ਸਾਥੀ ਹੈ ਸੁਖਵਿੰਦਰ ਸਿੰਘ, ਜੋ ਡੀਸੀ ਦਫ਼ਤਰ ਜੌਬ ਕਰਦਾ ਹੈਗਾ। ਉਹਨੇ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹਨਾਂ ਤੋਂ ਇੱਕ ਗੱਡੀ ਪਰਚੇਜ ਕੀਤੀ ਸੀਗੀ, ਜਿਹਦਾ ਇਹਨੇ ਪੰਜ ਲੱਖ ਰੁਪਇਆ ਕੈਸ਼ ਦਿੱਤਾ ਤੇ ਛੇ ਲੱਖ ਚਾਲੀ ਹਜ਼ਾਰ ਰੁਪਇਆ ਇਹਨੇ ਲੋਨ ਕਰਾਇਆ, ਜਿਹਦੀਆਂ ਕਿਸ਼ਤਾਂ ਇਹ ਰੈਗੂਲਰ ਭਰ ਰਿਹਾ ਹੈਗਾ।
ਇਸ ਗੱਡੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਹੀ ਜਿਹੜੀ ਪਹਿਲਾਂ ਪ੍ਰੋਬਲਮ ਆਈ, ਇਹਨੂੰ ਬੈਟਰੀ ਦੀ ਪ੍ਰੋਬਲਮ ਆਈ। ਉਹਦੇ ਵਿੱਚ ਕਈ ਵਾਰੀ ਬੰਦਾ ਵਿਚਾਰ ਕਰ ਲੈਂਦਾ ਵੀ ਕਈ ਵਾਰੀ ਜਿਹੜਾ ਇਹ ਇਲੈਕਟ੍ਰੋਨਿਕ ਪਾਰਟ ਹੈਗਾ, ਇਹਦੇ ਕਈ ਵਾਰੀ ਅਣਗਹਿਲੀ ਹੋ ਕੇ ਵੀ ਇਹਦੀ ਬੈਟਰੀ ਦੀ ਪ੍ਰੋਬਲਮ ਆ ਗਈ, ਚਲੋ ਇਹਨੇ ਬਦਲਵਾ ਲਈ। ਉਹਦੇ ਵੀ ਇਹਦਾ ਜਾਣੀ ਖੱਜਲ ਖੁਆਰ ਹੋਇਆ, ਇੱਥੋਂ ਨਹੀਂ ਬਠਿੰਡੇ ਵੀ ਗਿਆ। ਉਸ ਤੋਂ ਬਾਅਦ ਇੱਕ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸ ਹੈ ਇਹਦੇ 'ਚ, ਇਹ ਗੱਡੀ ਆਟੋਮੈਟਿਕ ਹੈਗੀ, ਇਹ ਆਪਦੇ ਆਪ ਲੌਕ ਹੋ ਜਾਂਦੀ ਹੈਗੀ। ਉਹਦੇ ਵਿੱਚ ਸਭ ਤੋਂ ਵੱਡੀ ਇੱਕ ਜਦੋਂ ਸਮੱਸਿਆ ਆਈ, ਇਹਨੇ ਜਦੋਂ ਸਟਾਰਟ ਕੀਤੀ ਗੱਡੀ, ਘਰੇ ਬੱਚੇ ਹੁੰਦੇ ਨੇਗੇ, ਉਹ ਬੱਚਾ ਇਹਦੇ ਵਿੱਚ ਬਹਿ ਗਿਆ ਗੱਡੀ ਦੇ ਤੇ ਇਹ ਗੱਡੀ ਦੀ ਸਾਫ਼ ਸਫਾਈ ਕਰਨ ਲੱਗ ਗਿਆ ਤੇ ਗੱਡੀ ਆਟੋਮੈਟਿਕ ਲੌਕ ਹੋ ਗਈ। ਉਹ ਜਦੋਂ ਇਹਨੇ ਖੋਲਣ ਦੀ ਕੋਸ਼ਿਸ਼ ਕੀਤੀ, ਗੱਡੀ ਨਹੀਂ ਖੁੱਲੀ ਤੇ ਬੱਚਾ ਅੰਦਰ ਰੋਣ ਕਰਾਉਣ ਲੱਗਿਆ, ਤਾਂ ਚਲੋ ਇਹਦੇ ਕੋਲੇ ਜਿਹੜੀ ਸੈਕਿੰਡ ਚਾਬੀ ਸੀਗੀ, ਇਹਨੇ ਤੁਰੰਤ ਉੱਥੋਂ ਘਰੋਂ ਭਾਲ ਕੇ ਤੇ ਉਹ ਜਿਹੜਾ ਇਹਦਾ ਲੌਕ ਖੋਲਿਆ ਤੇ ਬੱਚੇ ਨੂੰ ਉਹਦੇ ਚੋਂ ਸੇਫ ਕੱਢਿਆ। ਇਹਦੇ 'ਚ ਇਹ ਬਾਰ-ਬਾਰ ਪ੍ਰੋਬਲਮ ਆਉਣ ਲੱਗ ਗਈ। ਇਹਨੇ ਆਖਿਆ ਵੀ ਕਈ ਵਾਰੀ ਬੱਚੇ ਨੇ ਨਾ ਕੁਛ ਕਰਤਾ ਹੋਵੇ। ਕਈ ਵਾਰੀ ਇਹਦੇ 'ਚ ਬਾਰ-ਬਾਰ ਇਹ ਪ੍ਰੋਬਲਮ ਆਉਂਦੀ ਰਹੀ। ਫਿਰ ਇਹ ਕੀ ਕਰਨ ਲੱਗਿਆ ਤੇ ਉਹ ਜਿਹੜੀ ਸੈਕਿੰਡ ਚਾਬੀ ਹੈਗੀ, ਉਹ ਜੇਬ 'ਚ ਰੱਖਦਾ ਹੈ। ਕਈ ਵਾਰੀ ਗੱਡੀ ਆਟੋਮੈਟਿਕ ਲੌਕ ਹੋ ਜਾਂਦੀ ਹੈ। ਔਰ ਉਸ ਤੋਂ ਬਾਅਦ ਜਦੋਂ ਇਹ ਗੱਡੀ ਇਹ ਹੋਣ ਲੱਗੀ ਤਾਂ ਇਹਨੇ ਜਦੋਂ ਇੱਕ ਦੋ ਵਾਰੀ, ਕਈ ਵਾਰੀ ਆਪਾਂ ਬੋਨਟ ਖੋਲ ਕੇ ਸਾਫ਼ ਕਰਦੇ ਆ ਜਾਂ ਤਾਕੀਆਂ ਖੋਲਦੇ ਆ, ਇਹਦੇ 'ਚ ਸਾਰੇ ਕਿਤੇ ਜਰ ਆ ਗਈ। ਜਦੋਂ ਜਰ ਆ ਗਈ ਤਾਂ ਇਹ ਆਪਦਾ ਪਰਸਨਲੀ ਤੌਰ ਤੇ ਵੀ ਇਹ ਏਜੰਸੀ ਵਾਲਿਆਂ ਨੂੰ ਮਿਲਿਆ ਵੀ ਇਹ ਗੱਡੀ 'ਚ ਆਹ ਪ੍ਰੋਬਲਮ ਆਉਂਦੀ ਹੈ, ਕਿਉਂਕਿ ਇਹ ਜਿਹੜੀਆਂ ਕਾਰਪੋਰੇਟ ਕੰਪਨੀਆਂ ਨੇ, ਵੱਡੇ ਲਿੰਕ ਹੁੰਦੇ ਨੇਗੇ, ਇਹ ਆਮ ਗਾਹਕ ਨੂੰ ਤਾਂ ਕੁਝ ਪੁੱਛਦੇ ਹੀ ਨਹੀਂ। ਦੋ ਤਿੰਨ ਵਾਰੀ ਇਹ ਮਿਲਿਆ ਇਹਨੂੰ, ਮਤਲਬ ਕੋਈ ਇਹਨਾਂ ਨੇ ਰਿਸਪੌਂਸ ਨਾ ਦਿੱਤਾ। ਉਸ ਤੋਂ ਬਾਅਦ ਇਹਨੇ ਸਾਡੀ ਜਥੇਬੰਦੀ ਕੋਲੇ ਅਪਰੋਚ ਕੀਤੀ। ਅਸੀਂ ਇਸ ਨੂੰ ਘੋਖਿਆ ਵੀ ਵਾਕਈ ਇਹ ਗੱਲ ਹੈਗੀ ਹੈ ਵੀ ਇਹਨੂੰ ਇਹ ਪ੍ਰੋਬਲਮ ਹੈਗੀ ਹੈ। ਅਸੀਂ ਇਹਦੇ ਵਿਚਾਰ ਤੋਂ ਬਾਅਦ ਅਸੀਂ ਬਲਾਕ ਟੀਮ ਨੇ ਇਹ ਸੋਚਿਆ ਵੀ ਆਪਾਂ ਨੂੰ ਮਤਲਬ ਮਿਲਣਾ ਚਾਹੀਦਾ। ਅਸੀਂ ਏਜੰਸੀਆਂ ਨੂੰ, ਸਾਡਾ ਜਗਸੀਰ ਸਿੰਘ ਪ੍ਰਧਾਨ ਤੇ ਮਹਿੰਦਰ ਸਿੰਘ ਖੜਕ ਸਿੰਘ ਵਾਲਾ, ਇਹਨਾਂ ਨੂੰ ਮਿਲੇ, ਪਰ ਇਹਨਾਂ ਨੇ ਪੂਰਾ ਕੋਈ ਰਿਸਪੌਂਸ ਨਹੀਂ ਦਿੱਤਾ। ਕਹਿੰਦੇ ਅਸੀਂ ਗੱਡੀ ਪੇਂਟ ਕਰ ਦਿੰਦੇ ਹਾਂ। ਜਦੋਂ ਇਹ ਪਤਾ ਹੈ ਵੀ ਜਦੋਂ ਆਪਾਂ ਨਵੀਂ ਗੱਡੀ ਦੀ ਪੇਮੈਂਟ ਦਿੱਤੀ ਹੈ ਗਿਆਰਾਂ ਲੱਖ ਚਾਲੀ ਹਜ਼ਾਰ ਰੁਪਇਆ, ਫਿਰ ਅਸੀਂ ਸੈਕਿੰਡ ਗੱਡੀ ਕਿਉਂ ਲਵਾਂਗੇ? ਜਦੋਂ ਰੁਪਈਏ ਅਸੀਂ ਖਰੀ ਗੱਡੀ ਦੇ ਦਿੱਤੇ ਨੇ ਤਾਂ ਫਿਰ ਸਾਨੂੰ ਗੱਡੀ ਵੀ ਖਰੀ ਦਿੱਤੀ ਜਾਵੇ। ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਬਲਾਕ ਦੀ ਮੀਟਿੰਗ ਕਰਕੇ ਅੱਜ ਜਿਹੜਾ ਲਗਾਤਾਰ ਧਰਨਾ ਹੈਗਾ, ਜਿਹੜਾ ਇਸ ਦਾ ਏਜੰਸੀ ਦਾ ਘਿਰਾਓ ਕੀਤਾ ਹੋਇਆ ਹੈਗਾ, ਅਸੀਂ ਕਹਿ ਰਹੇ ਹਾਂ ਵੀ ਜਾਂ ਤਾਂ ਸਾਨੂੰ ਗੱਡੀ ਦਾ ਪੀਸ ਬਦਲ ਕੇ ਨਵਾਂ ਦਿੱਤਾ ਜਾਵੇ ਤੇ ਜਾਂ ਗਾਂਹ ਦੀ ਗੱਡੀ ਰੱਖੋ, ਸਾਡੀ ਪੇਮੈਂਟ ਦਿੱਤੀ ਜਾਵੇ। ਹੁਣ ਇਸ ਤੇ ਗੱਲਬਾਤ ਚੱਲ ਰਹੀ ਹੈ, ਦੇਖਦੇ ਹਾਂ ਕੀ ਆਉਂਦਾ ਹੈ। ਸਾਡਾ ਧਰਨਾ ਜਿਹੜਾ ਜਿੰਨਾ ਚਿਰ ਚਾਹੇ ਪੀਸ ਨਹੀਂ ਬਦਲ ਕੇ ਦਿੰਦੇ ਤੇ ਜਾਂ ਸਾਨੂੰ ਇਹ ਪੂਰੀ ਪੇਮੈਂਟ ਨਹੀਂ ਦਿੰਦੇ, ਓਨਾ ਚਿਰ ਇਹ ਧਰਨਾ ਸਾਡਾ ਜਾਰੀ ਰਹੂਗਾ। ਇਹ ਗੱਲਾਂ ਜਿਹੜੀਆਂ ਹੈਗੀਆਂ ਨੇਗੀਆਂ, ਇਹ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਜਿਹੜੀਆਂ ਗੱਡੀਆਂ ਨੇਗੀਆਂ ਟਾਟਾ ਦੀਆਂ, ਇਹ ਜਦੋਂ ਕਿਹਦੇ ਵਾਰੀ ਵਾਰੀ ਇਹ ਜਦੋਂ ਉੱਥੇ ਗੋਦਾਮਾਂ 'ਚ, ਫੈਕਟਰੀਆਂ 'ਚ ਵੱਡੇ ਤੌਰ ਤੇ ਬਣਦੀਆਂ ਨੇਗੀਆਂ, ਇਹ ਵੱਡੀ ਪੱਧਰ ਤੇ ਫਲੱਡ ਦੇ ਵਿੱਚ ਆਈਆਂ ਹੋਈਆਂ, ਪਾਣੀ 'ਚ ਡੁੱਬੀਆਂ ਰਹੀਆਂ ਨੇ ਕਾਫੀ ਚਿਰ। ਇਹ ਉਹ ਗੱਡੀਆਂ ਨੇਗੀਆਂ ਜਿਹੜੀਆਂ ਉਹਨਾਂ ਨੇ ਇਹ ਸਾਡੇ ਪਛੜੇ ਇਲਾਕੇ 'ਚ ਭੇਜੀਆਂ ਹੋਈਆਂ ਨੇਗੀਆਂ। ਜਿਹੜੇ ਫਾਰਵਰਡ ਇਲਾਕੇ ਨੇ, ਉਹਨਾਂ 'ਚ ਤਾਂ ਨਵੇਂ ਪੀਸ ਭੇਜ ਦਿੰਦੇ ਨੇ ਵੀ ਇਹ ਬੈਕਵਰਡ ਏਰੀਆ, ਇਹਨਾਂ ਨੂੰ ਕੋਈ ਪਤਾ ਨਹੀਂ। ਇਹ ਗੱਡੀਆਂ ਸਾਡੇ ਬੈਕਵਰਡ ਏਰੀਆ 'ਚ ਦਿੱਤੀਆਂ ਹੋਈਆਂ, ਬਹੁਤ ਸਪਲਾਈ ਹੋਈਆਂ ਹੋਈਆਂ। ਜਿਹੜਾ ਗਾਹਕ ਇਹਨੂੰ ਕਈ ਵਾਰੀ ਇਹ ਬਰੀਕੀ ਨਾਲ ਸੋਚਦਾ ਹੈ, ਉਹ ਤਾਂ ਇਹਨਾਂ ਨਾਲ ਆ ਕੇ ਗੱਡੀ ਬਦਲਵਾ ਕੇ ਲੈ ਜਾਂਦਾ, ਤੇ ਨਹੀਂ ਬਹੁਤੀਆਂ ਗੱਡੀਆਂ ਇਹਨਾਂ ਦੀਆਂ ਜਿਹੜੀਆਂ ਇਸ ਕਿਸਮ ਦੀਆਂ ਗੱਡੀਆਂ ਆ ਇਸ ਪਛੜੇ ਇਲਾਕੇ ਮਾਨਸਾ, ਬਠਿੰਡੇ 'ਚ ਬਹੁਤ ਚੱਲ ਰਹੀਆਂ ਨੇਗੀਆਂ। ਸੋ ਇਹਨਾਂ ਦਾ ਅਸੀਂ ਵੱਡੀ ਪੱਧਰ ਤੇ ਇਹ ਇਹਨਾਂ ਨੂੰ ਨੋਟ ਕਰਾਂਗੇ, ਖੁਲਾਸੇ ਕਰਾਂਗੇ। ਸਾਰੀਆਂ ਗੱਡੀਆਂ ਅਸੀਂ ਇਹ ਇਹੋ ਜਿਹੀ ਕਿਸਮ ਦੀਆਂ ਵਾਪਸ ਕਰਾਵਾਂਗੇ, ਜਿਹੜਾ ਵੀ ਸਾਡੇ ਕੋਲੇ ਆਊਗਾ।
ਜੇ ਅਸੀਂ ਗੱਲ ਕਰੀਏ, ਧਰਨਾ ਪਹਿਲੇ ਨਾ ਕਰ ਪਹਿਲੇ ਉਹਨਾਂ ਕੋਲ?
ਅੱਜ ਪਹਿਲੇ ਦਿਨ ਧਰਨਾ ਹੈਗਾ, ਇਹ ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਊਗਾ।
ਹੁਣ ਤੱਕ ਕੋਈ ਗੱਲ ਕੀਤੀ ਹੈ ਉਹਦੇ ਮੈਨੇਜਰ?
ਨਹੀਂ, ਹਜੇ ਤਾਂ ਕੋਈ ਗੱਲ ਨਹੀਂ ਕੀਤੀ। ਹੁਣ ਐਸਐਚਓ ਸਾਹਿਬ ਸਦਰ ਆਏ ਹੋਏ ਨੇਗੇ ਤੇ ਉਹ ਗੱਲਬਾਤ ਵਾਸਤੇ ਸੱਦ ਰਹੇ ਆ, ਦੇਖਦੇ ਆ ਕੀ ਨਿਕਲਦਾ, ਕੀ ਨਾ ਨਿਕਲਦਾ।
ਇਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਵੀ ਜੀਐਮ ਜਾਂ ਉਹਨਾਂ ਦਾ ਕੋਈ ਸੇਲਜ਼ ਮੈਨੇਜਰ ਆ, ਉਹ ਆਉਣਗੇ। ਆਪਾਂ ਕਹਿੰਦੇ ਆ ਵੀ ਇਹ ਮਸਲੇ ਦਾ ਹੱਲ ਹੋਵੇ। ਜੇ ਤਾਂ ਆਪਣਾ ਕੱਲ ਨੂੰ ਹੱਲ ਨਿਕਲਦਾ, ਚੰਗੀ ਗੱਲ ਆ, ਆਪਾਂ ਨੂੰ ਜਾਂ ਤਾਂ ਆਪਣੀ ਰਕਮ ਮੋੜਦੇ ਨੇ ਤੇ ਜਾਂ ਆਪਾਂ ਨੂੰ ਗੱਡੀ ਬਦਲ ਕੇ ਨਵੀਂ ਦਿੰਦੇ ਨੇ। ਨਹੀਂ, ਇਹ ਗੱਲ ਮੰਨ ਕੇ ਚੱਲਿਓ ਵੀ ਇਹਦੇ ਵਾਸਤੇ ਆਪਾਂ ਨੂੰ ਦੁਬਾਰੇ ਦਰੀਆਂ ਵਿਛਾਉਣੀਆਂ ਪੈ ਸਕਦੀਆਂ ਨੇ। ਆਪਾਂ ਸਤਿਕਾਰ ਕਰਦੇ ਹਾਂ ਅਫਸਰਾਂ ਦਾ, ਆਪਾਂ ਇਹਨਾਂ ਦੀ ਗੱਲ ਮੰਨਦੇ ਹਾਂ, ਆਪਾਂ ਹਰ ਵਾਰੀ ਭਰੋਸਾ ਕਰਦੇ ਹੁੰਦੇ ਹਾਂ। ਅੱਜ ਇਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਕੱਲ ਨੂੰ ਹੱਲ ਕਰਾਂਗੇ। ਆਪਣਾ ਕੱਲ ਨੂੰ ਹੱਲ ਹੋ ਗਿਆ, ਵਧੀਆ ਗੱਲ ਹੈ, ਕਿਉਂਕਿ ਆਪਣੇ ਕੋਲੇ ਵੀ ਬਹੁਤ ਜ਼ਿਆਦਾ ਰੁਝੇਵੇਂ ਨੇ। ਜੇ ਕੱਲ ਨੂੰ ਨਹੀਂ ਹੱਲ ਹੁੰਦਾ ਤਾਂ ਸਾਨੂੰ ਇਹ ਮੰਨ ਕੇ ਜਾਣਾ ਚਾਹੀਦਾ ਵੀ ਦੁਬਾਰਾ ਇੱਥੇ ਆਪਾਂ ਨੂੰ ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ, ਜਦੋਂ ਵੀ ਤੁਹਾਨੂੰ ਕਾਲ ਆਊਗੀ, ਆਉਣਾ ਪੈ ਸਕਦਾ ਹੈ। ਤੇ ਫਿਰ ਜੇ ਦੁਬਾਰੇ ਆਵਾਂਗੇ, ਮਸਲੇ ਦਾ ਹੱਲ ਨਾ ਹੋਇਆ, ਤਾਂ ਇੱਥੇ ਜਿਹੜਾ ਇਹ ਮੋਰਚਾ ਹੈ ਦਿਨ ਰਾਤ ਦਾ ਹੋਊਗਾ, ਕਿਉਂਕਿ ਆਪਾਂ ਪ੍ਰਸ਼ਾਸਨ ਨੂੰ ਵੀ ਵਿਸ਼ਵਾਸ ਚ ਲੈਂਦੇ ਹੁੰਦੇ ਆ, ਕਿਉਂਕਿ ਕੱਲ ਨੂੰ ਇਹ ਨਾ ਕਹਿਣਾ ਵੀ ਤੁਸੀਂ ਸਾਡੇ ਆਖੇ ਨਹੀਂ ਲੱਗੇ, ਅਸੀਂ ਕਿਹਾ ਸੀ ਵੀ ਜੀਐਮ ਸਾਹਿਬ ਆਉਣਗੇ। ਕਿਉਂਕਿ ਆਪਣੀ ਅੱਜ ਸੂਬਾ ਕਮੇਟੀ ਦੀ ਮੀਟਿੰਗ ਸੀ, ਕੱਲ ਨੂੰ ਆਪਣੀ ਜ਼ਿਲ੍ਹੇ ਦੀ ਵੀ ਮੀਟਿੰਗ ਹੈ। ਆਉਣ ਵਾਲੇ ਜਥੇਬੰਦੀ ਦੇ ਪ੍ਰੋਗਰਾਮਾਂ ਤੇ ਵੀ ਵਿਚਾਰ ਹੋਊਗਾ ਤੇ ਇਸ ਮਸਲੇ ਨੂੰ ਲੈ ਕੇ ਵੀ ਅਸੀਂ ਕੱਲ ਨੂੰ ਜ਼ਿਲ੍ਹਾ ਕਮੇਟੀ ਦੇ ਵਿੱਚ ਇਹ ਸਾਰੀ ਰਿਪੋਰਟ ਕਰਾਂਗੇ। ਤੇ ਜੇ ਹੱਲ ਨਿਕਲਿਆ, ਵਧੀਆ ਗੱਲ ਹੈ, ਗੱਡੀ ਆਪਾਂ ਨੂੰ ਦੇਤੀ ਜਾਂ ਪੈਸੇ ਦਿੱਤੇ। ਨਹੀਂ, ਸੰਘਰਸ਼ ਵਾਸਤੇ ਤਿਆਰ ਰਹੋ, ਤੁਹਾਨੂੰ ਕਦੋਂ ਵੀ ਕਾਲ ਆ ਸਕਦੀ ਹੈ। ਜਿੱਦੇ ਤੁਹਾਨੂੰ ਦੁਬਾਰੇ ਸੱਦਾਂਗੇ ਤੇ ਉਹਦੇ ਰਾਤ ਦਾ ਪ੍ਰਬੰਧ ਕਰਕੇ ਲੈ ਕੇ ਆਇਓ, ਆਪਦੇ ਕੰਬਲ ਵਗੈਰਾ ਨਾਲ ਲੈ ਕੇ ਆਇਓ। ਇਹ ਧਰਨਾ ਲਗਾਤਾਰ ਚਲਾਵਾਂਗੇ ਨਾ ਮਸਲ ਨਿਬੜਿਆ। ਤੇ ਗੱਡੀ ਚਲੋ ਆਪਾਂ ਖੜਾਉਣੀ ਸੀ, ਚਲੋ ਅਸੀਂ ਗੱਲ ਕਰਨੀ ਸਾਥੋਂ ਰਹਿ ਗਈ। ਹੁਣ ਡਿਪਟੀ ਸਾਹਿਬ ਕਹਿੰਦੇ ਵੀ ਨਾ ਨਿਬੜੀ ਗੱਲ, ਕੱਲ ਨੂੰ ਖੜਾ ਦਿਓ ਤੁਸੀਂ, ਜਾਣੀ ਉਹ ਤੋਂ ਸੁਖਵਿੰਦਰ ਤੋਂ ਤਾਂ ਚਾਬੀ ਆਪਾਂ ਫੜ ਲਈ। ਕੱਲ ਨੂੰ ਜੇ ਆਪਣੀ ਗੱਲ ਨਿਬੜਦੀ ਆ, ਠੀਕ ਹੈ, ਨਹੀਂ ਕੱਲ ਨੂੰ ਇਹਨਾਂ ਦੀ ਚਾਬੀ ਇੱਥੇ ਧਰ ਜਾਂਗੇ। ਜੇ ਇਹਨਾਂ ਦੇ ਵਿੱਚ ਦਮ ਹੋਇਆ, ਪੈਸੇ ਰੱਖ ਲੈਣ, ਗੱਡੀ ਰੱਖ ਲੈਣ। ਜੇ ਜਥੇਬੰਦੀ 'ਚ ਦਮ ਹੋਇਆ ਤਾਂ ਗੱਡੀ ਜਾਂ ਗਿਆਰਾਂ ਲੱਖ ਚਾਲੀ ਹਜ਼ਾਰ ਰੁਪਇਆ ਲੈ ਕੇ ਜਾਵਾਂਗੇ। ਤੁਸੀਂ ਆਏ ਹੋ, ਸਵੇਰੇ ਤੇ ਬੈਠੇ ਹੋ, ਤੁਹਾਡਾ ਧੰਨਵਾਦ ਹੈ। ਹੁਣ ਟਕਿਆਈ ਨਾਲ ਸਾਰਿਆਂ ਨੇ ਜਾਣਾ ਹੈ। ਅੱਗੇ ਜੋ ਵੀ ਪ੍ਰੋਗਰਾਮ ਆਊਗਾ ਤੁਹਾਨੂੰ ਦੱਸਾਂਗੇ। ਹੁਣ ਨਾਰੇ ਲਾ ਕੇ ਆਪਣਾ ਸਟੇਟ ਸੈਕਟਰੀ ਸਮਾਪਤੀ ਕਰਨਗੇ। ਆਓ ਜੀ। ਲੋਕਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰ ਤੇ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਣਾ ਗੱਡੀ ਦਾ ਇੱਕ ਮੈਟਰ ਆਇਆ ਹੈਗਾ ਕਿ ਗੱਡੀ ਦਾ ਕੋਈ ਨੁਕਸਦਾਰ ਨਿਕਲ ਗਈ ਜਾਂ ਕੋਈ ਲੋਹਾ ਵਾਲਾ ਨਿਕਲ ਗਿਆ, ਜੋ ਵੀ ਇਹਦੇ ਵਿੱਚ ਇਸ਼ੂ ਆ ਰਹੇ ਆ, ਉਹਦੇ ਸੰਬੰਧੀ ਅਸੀਂ ਗੱਲ ਕੀਤੀ ਆ ਬਠਿੰਡੇ। ਇਹਨਾਂ ਦੇ ਕੱਲ ਜੀਐਮ ਤੇ ਸੀਨੀਅਰ ਜਿਹੜੇ ਇਹਨਾਂ ਦੇ ਹੈਗੇ ਆ ਅਧਿਕਾਰੀ, ਉਹ ਆਉਣਗੇ ਤੇ ਕੱਲ ਮੀਟਿੰਗ ਦਾ ਟਾਈਮ ਰੱਖਿਆ ਸੀ ਗਿਆਰਾਂ ਵਜੇ ਦਾ। ਚਲੋ ਯੂਨੀਅਨ ਦੇ ਕੋਈ ਰੁਝੇਵੇਂ ਹੋਣ ਕਰਕੇ ਹੁਣ ਦੋ ਵਜੇ ਦਾ ਟਾਈਮ ਆ। ਦੋ ਵਜੇ ਅਸੀਂ ਵਿੱਚ ਬੈਠ ਕੇ ਤੇ ਇਹਨਾਂ ਦੇ ਆਗੂ ਸਾਹਿਬਾਨ ਯੂਨੀਅਨ ਦੇ ਤੇ ਉਹਨਾਂ ਦੇ ਅਧਿਕਾਰੀ ਬੁਲਾ ਕੇ ਮਸਲੇ ਦਾ ਕੋਈ ਆਪਾਂ ਵਧੀਆ ਪੋਜ਼ਿਟਿਵ ਹੱਲ ਕੱਢਾਂਗੇ। ਇਸ ਕਰਕੇ ਹੁਣ ਬੇਨਤੀ ਵੀ ਹੁਣ ਧਰਨਾ ਆਪਾਂ ਠਾ ਲਈਏ ਤੇ ਕੱਲ ਤੱਕ ਆਪਾਂ ਜੋ ਵੀ ਹੋਇਆ ਬੈਠ ਕੇ ਅਗਲਾ ਪ੍ਰੋਗਰਾਮ ਫਿਰ ਤੁਸੀਂ ਫਿਰ ਉਸ ਹਿਸਾਬ ਨਾਲ ਬਣਾ ਲਿਓ। ਧੰਨਵਾਦ।